ਦਿਹਾੜੀਦਾਰਾਂ ਨੂੰ ਨਾਂ ਤੋਂ ਕੀ ਲੈਣਾ ਜੀ? ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ, ਸਾਡੇ ਚੁੱਲ੍ਹੇ 'ਚ ਰੋਟੀ ਪੱਕ ਜੂਗੀ, ਸਾਡੀ ਦਿਹਾੜੀ ਵੱਧ ਜੂਗੀ। ਇਹੀ ਉਹ ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਉਹ ਨਾਂ 'ਚ ਹੀ ਉਲਝੇ ਪਏ ਨੇ। ਜਿਹੜਾ ਅੰਦਰ ਕਰ ਗਏ ਕੰਮ ਇਹ, ਉਹਦਾ ਵਿਰੋਧ ਕਰੋ। ਜਿਹੜੀ ਸਕੀਮ ਜਿਹੜੀ ਹੈ, ਉਹਦੇ ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰ ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਸਟੇਟਾਂ ਦਾ ਪੈਸਾ ਰੋਕ ਲਿਆ। ਅਸੀਂ ਤਾਂ ਜੀ ਜੋ ਪੰਜਾਬ ਦੇ ਹੱਕ 'ਚ ਨਹੀਂ ਹੋਊਗਾ ਕੇਂਦਰ ਦਾ ਕੋਈ ਵੀ ਫੈਸਲਾ, ਅਸੀਂ ਹਰੇਕ ਫੈਸਲੇ ਦਾ ਵਿਰੋਧ ਕਰਾਂਗੇ। ਈ ਰਜਿਸਟਰੀਆਂ ਹੋ ਗਈਆਂ ਜੀ। ਹੁਣ ਤੁਸੀਂ ਈ ਰਜਿਸਟਰੀਆਂ ਜਿਹੜੀਆਂ ਨੇ ਉਹ ਉਹਦੇ ਵਾਸਤੇ ਇੱਥੇ ਆਉਣ ਦੀ ਲੋੜ ਨਹੀਂ। ਵਸੀਕਾ ਨਵੀਸ ਜਿਹੜੇ ਪੈਸੇ ਮੰਗਦੇ ਹੁੰਦੇ ਸੀ, ਮੈਨੂੰ ਵੀ ਪਤਾ, ਮੈਂ ਰਜਿਸਟਰੀਆਂ ਕਰਾਉਣ ਆਉਂਦਾ ਰਿਹਾ ਜੀ, ਠੀਕ ਹੈ ਨਾ? ਤੇ ਉਹ ਹੁਣ ਤੁਸੀਂ ਘਰੋਂ ਹੀ ਰਜਿਸਟਰੀ ਆਪ ਲਿਖ ਕੇ ਲੈ ਕੇ ਆ ਸਕਦੇ ਹੋ ਜਾਂ ਉੱਥੇ ਜਿਹੜਾ ਕਚਹਿਰੀ 'ਚ ਫੋਟੋ ਖਿਚਾਉਣ ਆਉਂਦੇ ਹੋ ਤਾਂ ਤੁਹਾਨੂੰ ਪ੍ਰੋਪਰ ਟਾਈਮ ਮਿਲਦਾ ਹੈ ਕਿ 2:15 ਤੋਂ 2:30 ਵਜੇ ਤੱਕ ਤੁਸੀਂ ਆ ਜਾਓ, 15 ਮਿੰਟ ਤੁਹਾਡੀ ਰਜਿਸਟਰੀ ਹੋ ਕੇ ਬਾਹਰ ਹੋ ਜਾਊਗੀ। 20 ਤੋਂ 22 ਮਿੰਟ ਲੱਗਦੇ ਆ ਜੀ ਗੱਡੀ ਖੜਾਉਣ ਤੋਂ ਲੈ ਕੇ ਦੁਬਾਰਾ ਗੱਡੀ 'ਚ ਬੈਠਣ ਤੱਕ ਰਜਿਸਟਰੀ ਹੋਣ ਤੇ, ਠੀਕ ਹੈ ਨਾ? ਈ ਰਜਿਸਟਰੀਆਂ ਹੋ ਗਈਆਂ, ਬਹੁਤ ਸਾਰੇ ਕੰਮ ਜਿਹੜੇ ਨੇ ਉਹ ਪੋਰਟਲ ਖੁੱਲ ਗਏ, ਕਿਉਂਕਿ ਜ਼ਮਾਨੇ ਦੇ ਮੁਤਾਬਕ ਚੱਲਣਾ ਪਊਗਾ, ਆਨਲਾਈਨ ਹੋਣ ਲੱਗ ਗਏ। ਅਸੀਂ ਤਾਂ ਦਫ਼ਤਰ ਬੰਦ ਕਰ ਰਹੇ ਹਾਂ। ਆਰਟੀਏ ਲੁਧਿਆਣੇ ਦੀਆਂ 90% ਸੇਵਾਵਾਂ ਬੰਦ ਕਰਤੀਆਂ, ਕਿਉਂਕਿ ਲੋੜ ਹੀ ਨਹੀਂ। ਲੋਕ ਆਪਣਾ ਲਾਇਸੈਂਸ ਅਪਗ੍ਰੇਡ ਕਰਾਉਣਾ, ਤੁਸੀਂ ਪੋਰਟਲ ਤੇ ਜਾ ਕੇ ਅਪਗ੍ਰੇਡ ਕਰ ਲਓ, ਭਰ ਦਿਓ ਸਾਰੀ ਇਨਫੋਰਮੇਸ਼ਨ। ਸੋ ਭ੍ਰਿਸ਼ਟਾਚਾਰ ਜਿਹੜਾ ਉਹ ਜੜ੍ਹਾਂ 'ਚ ਬੈਠਿਆ ਹੋਇਆ, ਉਹਨੂੰ ਖਤਮ ਕਰਨ ਲੱਗੇ ਹੋਏ ਆ। ਵਿਨਾਸ਼ ਕਿਸੇ ਵੀ ਚੀਜ਼ ਦਾ ਨਹੀਂ ਹੁੰਦਾ, ਪਰ ਹਾਂ, ਕੋਸ਼ਿਸ਼ਾਂ ਸਾਡੇ ਵੱਲੋਂ ਜਾਰੀ ਨੇ। ਦਿਹਾੜੀਦਾਰਾਂ ਨੂੰ ਨਾਂ ਤੋਂ ਕੀ ਲੈਣਾ ਜੀ? ਉਹ ਕਹਿੰਦੇ ਸਾਨੂੰ ਕੰਮ ਮਿਲ ਜੂਗਾ, ਸਾਡੇ ਚੁੱਲ੍ਹੇ 'ਚ ਰੋਟੀ ਪੱਕ ਜੂਗੀ, ਸਾਡੀ ਦਿਹਾੜੀ ਵੱਧ ਜੂਗੀ। ਇਹੀ ਉਹ ਕਾਂਗਰਸ ਵਾਲਿਆਂ ਨੂੰ ਪਤਾ ਹੀ ਨਹੀਂ ਲੱਗ ਰਿਹਾ, ਉਹ ਨਾਂ 'ਚ ਹੀ ਉਲਝੇ ਪਏ ਨੇ। ਜਿਹੜਾ ਅੰਦਰ ਕਰ ਗਏ ਕੰਮ ਇਹ, ਉਹਦਾ ਵਿਰੋਧ ਕਰੋ। ਜਿਹੜੀ ਸਕੀਮ ਜਿਹੜੀ ਹੈ, ਉਹਦੇ ਚੋਂ ਸਾਰੇ ਕੰਮ ਬੰਦ ਕਰਤੇ ਤੇ ਸੈਂਟਰ ਸਰਕਾਰ ਨੇ ਆਪਦੇ ਤੋਂ ਹੱਥ ਖਿੱਚ ਕੇ ਸਟੇਟਾਂ ਤੇ ਭਾਰ ਪਾਤਾ ਤੇ ਸਟੇਟਾਂ ਦਾ ਪੈਸਾ ਰੋਕ ਲਿਆ। ਅਸੀਂ ਤਾਂ ਜੀ ਜੋ ਪੰਜਾਬ ਦੇ ਹੱਕ 'ਚ ਨਹੀਂ ਹੋਊਗਾ ਕੇਂਦਰ ਦਾ ਕੋਈ ਵੀ ਫੈਸਲਾ, ਅਸੀਂ ਹਰੇਕ ਫੈਸਲੇ ਦਾ ਵਿਰੋਧ ਕਰਾਂਗੇ। ਈ ਰਜਿਸਟਰੀਆਂ ਹੋ ਗਈਆਂ ਜੀ। ਹੁਣ ਤੁਸੀਂ ਈ ਰਜਿਸਟਰੀਆਂ ਜਿਹੜੀਆਂ ਨੇ ਉਹ ਉਹਦੇ ਵਾਸਤੇ ਇੱਥੇ ਆਉਣ ਦੀ ਲੋੜ ਨਹੀਂ। ਵਸੀਕਾ ਨਵੀਸ ਜਿਹੜੇ ਪੈਸੇ ਮੰਗਦੇ ਹੁੰਦੇ ਸੀ, ਮੈਨੂੰ ਵੀ ਪਤਾ, ਮੈਂ ਰਜਿਸਟਰੀਆਂ ਕਰਾਉਣ ਆਉਂਦਾ ਰਿਹਾ ਜੀ, ਠੀਕ ਹੈ ਨਾ? ਤੇ ਉਹ ਹੁਣ ਤੁਸੀਂ ਘਰੋਂ ਹੀ ਰਜਿਸਟਰੀ ਆਪ ਲਿਖ ਕੇ ਲੈ ਕੇ ਆ ਸਕਦੇ ਹੋ ਜਾਂ ਉੱਥੇ ਜਿਹੜਾ ਕਚਹਿਰੀ 'ਚ ਫੋਟੋ ਖਿਚਾਉਣ ਆਉਂਦੇ ਹੋ ਤਾਂ ਤੁਹਾਨੂੰ ਪ੍ਰੋਪਰ ਟਾਈਮ ਮਿਲਦਾ ਹੈ ਕਿ 2:15 ਤੋਂ 2:30 ਵਜੇ ਤੱਕ ਤੁਸੀਂ ਆ ਜਾਓ, 15 ਮਿੰਟ ਤੁਹਾਡੀ ਰਜਿਸਟਰੀ ਹੋ ਕੇ ਬਾਹਰ ਹੋ ਜਾਊਗੀ। 20 ਤੋਂ 22 ਮਿੰਟ ਲੱਗਦੇ ਆ ਜੀ ਗੱਡੀ ਖੜਾਉਣ ਤੋਂ ਲੈ ਕੇ ਦੁਬਾਰਾ ਗੱਡੀ 'ਚ ਬੈਠਣ ਤੱਕ ਰਜਿਸਟਰੀ ਹੋਣ ਤੇ, ਠੀਕ ਹੈ ਨਾ? ਈ ਰਜਿਸਟਰੀਆਂ ਹੋ ਗਈਆਂ, ਬਹੁਤ ਸਾਰੇ ਕੰਮ ਜਿਹੜੇ ਨੇ ਉਹ ਪੋਰਟਲ ਖੁੱਲ ਗਏ, ਕਿਉਂਕਿ ਜ਼ਮਾਨੇ ਦੇ ਮੁਤਾਬਕ ਚੱਲਣਾ ਪਊਗਾ, ਆਨਲਾਈਨ ਹੋਣ ਲੱਗ ਗਏ। ਅਸੀਂ ਤਾਂ ਦਫ਼ਤਰ ਬੰਦ ਕਰ ਰਹੇ ਹਾਂ। ਆਰਟੀਏ ਲੁਧਿਆਣੇ ਦੀਆਂ 90% ਸੇਵਾਵਾਂ ਬੰਦ ਕਰਤੀਆਂ, ਕਿਉਂਕਿ ਲੋੜ ਹੀ ਨਹੀਂ। ਲੋਕ ਆਪਣਾ ਲਾਇਸੈਂਸ ਅਪਗ੍ਰੇਡ ਕਰਾਉਣਾ, ਤੁਸੀਂ ਪੋਰਟਲ ਤੇ ਜਾ ਕੇ ਅਪਗ੍ਰੇਡ ਕਰ ਲਓ, ਭਰ ਦਿਓ ਸਾਰੀ ਇਨਫੋਰਮੇਸ਼ਨ। ਸੋ ਭ੍ਰਿਸ਼ਟਾਚਾਰ ਜਿਹੜਾ ਉਹ ਜੜ੍ਹਾਂ 'ਚ ਬੈਠਿਆ ਹੋਇਆ, ਉਹਨੂੰ ਖਤਮ ਕਰਨ ਲੱਗੇ ਹੋਏ ਆ। ਵਿਨਾਸ਼ ਕਿਸੇ ਵੀ ਚੀਜ਼ ਦਾ ਨਹੀਂ ਹੁੰਦਾ, ਪਰ ਹਾਂ, ਕੋਸ਼ਿਸ਼ਾਂ ਸਾਡੇ ਵੱਲੋਂ ਜਾਰੀ ਨੇ।